ਆ ਮੇਲੇ ਸੁਭਾਉ ਤੁਮ ਤੋਨਾ ਕੋਟੀ ਜਨਮ ਕੇ ਦੁਖ ਗਵਾਇਓ ਜੋ ਚਾਹ ਕਿਸੋਈ ਮਨ ਪਾਇਓ ਕარი ਕਿਰਪਾ ਰਾਮ ਨਾਮ ਦਿਵਾਇਓ ਹਰਦੁ ਸੁਖਰ ਨਾਮ ਵਡਾਈ ਬਰ ਪਰਸਾਨ ਨਾਨਕ ਮਤ ਪਾਈ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਤੇ ਜਨਾਂ ਗਿਲੇ ਸ੍ਰੀ ਵਾਹਿਗੁਰੂ ਜੀ ਇਕ ਓੰਕਾਰ ਸਤਗੁਰ ਪਰਸਾਦ ਸਲੋਕ ਦਇਆ ਕਰਨੁ ਦੁਖ ਹਰਨੁ ਉ ਚਰਣੰਗ ਨਾਮ ਕੀਰਤਨ ਹੈ ਦਿਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨਮਾਇਆ ਦਇਆ ਕਰਨ ਦੁਖ ਹਰਨ ਉ ਚਰਣੰਗ ਨਾਮ ਕੀਰਤਨ ਹੈ ਦਿਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨਮਾਇਆ ਪਾਏ ਬਲੰਦੜੀ ਬੋਜ ਗਾਈ ਰਖੰਦੜੋ ਪ੍ਰਭ ਆਪ ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ ਪਾਉੜੀ ਜਿਆ ਪ੍ਰਭ ਪੈ ਦਇਆਲ ਨਾ ਬਿ ਆਪੈ ਮਾਇਆ ਕੋਟ ਗਗਨਾਸ ਹਰ ਇੱਕ ਧਿਆਆ ਨਿਰਮਲ ਭੈ ਸਰੀਰ ਜਨ ਤੂਰੀ ਨਾਇਆ ਮਨ ਤਨ ਪੈ ਸੰਤੋਖ ਪੂਰਨ ਪ੍ਰਭ ਪਾਇਆ ਤਰੇ ਕੁਟੰਬ ਸੰਗ ਲੋਗ ਕੋਲ ਸਬਾਇਆ ਮਨ ਤਨ ਪੈ ਸੰਤੋਖ ਊਰਨ ਪ੍ਰਭ ਪਾਇਆ ਤਰੇ ਕੁਟੰਬ ਸੰਗ ਲੋਗ ਕੋਲ ਸਬਾਇਆ